ਕਰ ਰਿਹਾ ਇਹ, ਇਸ਼ਾਰੇ ਜੇ ਕਰ ਰਿਹਾ, ਇੱਕ ਐਕਸ਼ਨ ਕਰ ਰਿਹਾ ਘੋੜਾ ਇਹ, ਐਕਸ਼ਨ ਆਪਣੇ ਵੱਲੋਂ ਨਾ ਇੱਕ ਐਕਸ਼ਨ ਕਰ ਰਿਹਾ ਇਹ। ਲਓ ਜੀ ਦੋਸਤੋ, ਆਹ ਹੈਗਾ ਜੀ ਘੋੜਾ ਬਾਜ। ਮੰਡੀ ਵਿੱਚ ਆ ਕੇ ਪਤਾ ਲੱਗਦਾ ਵੀ ਘੋੜੇ ਕਿੰਨੇ ਮਤਲਬ ਤਰ੍ਹਾਂ ਦੇ ਹੁੰਦੇ ਆ, ਤੇ ਪੰਜਾਬ ਦੇ ਵਿੱਚ ਇਹੋ ਜਿਹੇ ਮੇਲੇ ਜਿਹੜੇ ਲੱਗਦੇ ਆ, ਮੈਂ ਕਹਿੰਦਾ ਵੀ ਗੱਲਬਾਤ ਹੋਈ ਪਈ ਆ ਪੂਰੀ। ਜਿੰਨਾ ਤੁਰਾਂ ਫਿਰਾਂਗੇ ਤਾਂ ਮੈਂ ਕਹਿੰਦਾ ਉਨਾ ਆਪਣੀ ਜਾਣਕਾਰੀ 'ਚ ਵਾਧਾ ਹੁੰਦਾ ਦੋਸਤੋ।
ਤੇ ਪਿੰਡਾਂ 'ਚ ਤਾਂ ਹੁਣ ਕਈ ਵਾਰੀ ਸੁਣਨ ਨੂੰ ਬੜਾ ਮਿਲਦਾ, ਕਤੀੜ ਖਿੱਚੀ ਫਿਰਦਾ ਜੀ, ਵੀ ਉਹ ਕਰੀ ਜਾਂਦਾ ਜੀ, ਤੇ ਪਰ ਇਹ ਵੀ ਆਪਣਾ ਇੱਕ ਤਰ੍ਹਾਂ ਇੱਕ ਵਿਰਾਸਤ ਹੈ ਆਪਣੀ ਇਹ।
ਵਾਕਿਆ ਛੋਟਾ ਜਿਹਾ ਮੂੰਹ ਆ ਦੇਖੋ ਇਹਦਾ।
ਜਿੱਦਾਂ ਟੋਏ ਹੁੰਦਾ ਉਦਾਂ ਲੱਗਦਾ।
ਹਾਂ, ਟੋਏ ਵਰਗਾ ਲੱਗਦਾ ਜਮਾਂ ਹੀ ਵਾਕਿਆ। ਇਹ ਤਾਂ ਇਹ ਕਹਿੰਦਾ ਵੀ ਹੁਣ ਮੈਨੂੰ ਛੱਡ ਦਿਓ ਮੈਦਾਨ ਦੇ ਵਿੱਚ ਤੇ ਮੈਂ ਬਸ ਕੁਛ ਕਰਕੇ ਵਿਖਾਵਾਂ। ਲਓ ਜੀ ਵੀ ਆਹ ਹੈਗੀ ਆ ਟਰਕੀ ਤੇ ਇਹ ਹੈਗਾ ਚਾਰ ਹਜ਼ਾਰ ਦਾ ਇੱਕ ਜੋੜਾ। ਇਹ ਬੱਤਖਾਂ ਇੱਧਰਲੇ ਪਾਸੇ ਲੈ, ਭਾਜੋ ਭਾਜੋ ਭਾਜੋ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਆਪਾਂ ਪਹੁੰਚੇ ਸੀਗੇ ਮਾਘੀ ਮੁਕਤਸਰ ਸਾਹਿਬ ਵਿਖੇ ਮੇਲਾ ਦੇਖਣ ਲਈ, ਤੇ ਗੁਰੂ ਸਾਹਿਬ ਗੁਰੂ ਘਰ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਹੁਣ ਆਏ ਆ ਜੀ ਘੋੜਿਆਂ ਦੀ ਮੰਡੀ ਦੇ ਵਿੱਚ। ਇੱਥੇ ਸਭ ਤੋਂ ਵੱਡਾ ਪਸ਼ੂ ਮੇਲਾ ਲੱਗਦਾ। ਮੈਨੂੰ ਅੱਜ ਪਹਿਲੀ ਵਾਰ ਇੱਥੇ ਆ ਕੇ ਪਤਾ ਲੱਗਿਆ ਕਿ ਇੰਨਾ ਵੱਡਾ ਜਿਹੜਾ ਪਸ਼ੂ ਮੇਲਾ ਇਸ ਜਗ੍ਹਾ ਤੇ ਲੱਗਦਾ। ਤੇ ਆਓ ਆਪਾਂ ਪੂਰੇ ਘੁੰਮਦੇ ਆ ਇੱਥੇ ਮੇਲੇ ਦੇ ਵਿੱਚ, ਪੂਰੇ ਜਿਹੜੇ ਘੋੜੇ ਆਏ ਹੋਏ ਨੇ ਉਹਨਾਂ ਨੂੰ ਦੇਖਦੇ ਆ। ਇੱਥੇ ਡੇਢ ਡੇਢ, ਦੋ ਦੋ, ਤਿੰਨ ਤਿੰਨ ਕਰੋੜ ਦੇ ਘੋੜੇ ਜਿਹੜੇ ਨੇ ਉਹ ਸਾਨੂੰ ਦੇਖਣ ਨੂੰ ਮਿਲਣਗੇ। ਤੇ ਆਓ ਇੱਕ ਟੂਰ ਕਰਦੇ ਆ ਇਸ ਮੰਡੀ ਦਾ, ਤੇ ਜੁੜੇ ਰਹੋ ਵੀਡੀਓ ਦੇ ਅੰਤ ਤੱਕ। ਮੈਂ ਕਹਿੰਦਾ ਜੀ ਤੁਹਾਨੂੰ ਮਜ਼ਾ ਆ ਜਾਊਗਾ, ਇੰਨੀ ਜ਼ਬਰਦਸਤ ਤਰੀਕੇ ਦੇ ਇੱਥੇ ਘੋੜੇ, ਕੁੱਤੇ, ਝੋਟੇ ਤੇ ਅਲੱਗ-ਅਲੱਗ ਤਰ੍ਹਾਂ ਦੇ ਜਾਨਵਰ ਜਿਹੜੇ ਸਾਨੂੰ ਪੰਛੀ, ਕੁੱਕੜ ਹੋ ਗਏ, ਉਹ ਸਾਰਾ ਕੁਝ ਇੱਥੇ ਦੇਖਣ ਨੂੰ ਮਿਲੂਗਾ। ਤੇ ਜੁੜੇ ਰਹੋ ਵੀਡੀਓ ਦੇ ਅੰਤ ਤੱਕ, ਮੈਂ ਤੁਹਾਨੂੰ ਘੁਮਾਊਂਗਾ ਪੂਰੀ ਇਹ ਜਿਹੜੀ ਮੰਡੀ ਆ। ਲਓ ਜੀ ਦੋਸਤੋ, ਤੇ ਹੁਣ ਇੱਕ ਸਟੱਡ ਫਾਰਮ ਤੇ ਆਪਾਂ ਚੱਲਦੇ ਆ, ਵਾਲਗਰੇ ਸਟੱਡ ਫਾਰਮ ਆ ਜੀ, ਤੇ ਬਹੁਤ ਸੋਹਣਾ ਘੋੜਾ ਇਹਨਾਂ ਦਾ ਵੀ, ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਕੇ ਦੇਖਦੇ ਆ। ਲਓ ਜੀ, ਆਹ ਦੇਖੋ ਘੋੜਾ ਕਿਉਂ ਪੂਰਾ ਲਿਸ਼ਕਦਾ ਘੋੜਾ, ਕਾਲੇ ਰੰਗ ਦਾ, ਕਾਲਾ ਸ਼ਾਹ ਘੋੜਾ ਇਹ। ਵਾਹ ਜੀ ਵਾਹ, ਕਿੰਨੀ ਸੋਹਣੀ ਸਕਿਨ ਹੈ ਇਸ ਘੋੜੇ ਦੀ। ਤੇ ਪਤਾ ਨਹੀਂ ਕਿਹੜਾ ਕਿਵੇਂ ਲੱਤਾਂ ਹੀ ਆ ਮਾਰ ਰਿਹਾ ਇਹ, ਇਸ਼ਾਰੇ ਜੇ ਕਰ ਰਿਹਾ, ਇੱਕ ਐਕਸ਼ਨ ਕਰ ਰਿਹਾ ਘੋੜਾ ਇਹ, ਐਕਸ਼ਨ ਆਪਣੇ ਵੱਲੋਂ ਨਾ ਇੱਕ ਐਕਸ਼ਨ ਕਰ ਰਿਹਾ ਇਹ। ਕਿੰਨੀ ਹਾਈਟ ਹੈ ਜੀ ਘੋੜੇ ਦੀ?
ਘੋੜੇ ਦੀ ਪੈਂਹਠ ਪਲੱਸ ਸੀ।
ਅੱਛਾ ਜੀ, ਪੈਂਹਠ ਪਲੱਸ, ਪੈਂਹਠ ਇੰਚ ਪਲੱਸ ਹਾਈਟ ਹੈ ਜੀ ਘੋੜੇ ਦੀ। ਸਾਰੀ ਜਾਣਕਾਰੀ ਦਿਓ ਜੀ ਇਹਦੇ ਬਾਰੇ, ਕਿਹੜੀ ਬਰੀਡ ਆ, ਕਿੱਥੋਂ ਲਾਈਨ ਆ ਇਹ?
ਇਹ ਦੇਵਰਾਜ ਰਾਣੀਆਂ ਦਾ ਬੱਚਾ ਜੀ।
ਹਾਂਜੀ,
ਦੇਵਰਾਜ ਰਾਣੀਆਂ ਦਾ ਬੱਚਾ ਜੀ।
ਦੇਵਰਾਜ।
ਹਾਂਜੀ, ਪੰਜਾਬ ਪੰਜਾਬ ਵਾਲੀ ਸ਼ਾਨ ਦੀ ਮਾਂ ਜੀ।
ਅੱਛਾ ਜੀ। ਹੂੰ
ਚਾਰ ਸਾਲ ਦਾ ਜੀ।
ਤੇ ਕੀ ਖੁਰਾਕ ਕੀ ਪਾਉਂਦੇ ਹੋ ਤੁਸੀਂ? ਕਿਉਂਕਿ ਮੈਂ ਦੇਖ ਰਿਹਾ ਵੀ ਬਹੁਤ ਸੋਹਣਾ ਜਿਹੜਾ ਅ, ਇਹਦਾ ਰੰਗ ਬਹੁਤ ਸੋਹਣਾ ਘੋੜੇ ਦਾ, ਤੇ ਕੀ ਕਿੰਨੀ ਕੁ ਖੁਰਾਕ ਹੁੰਦੀ ਹੈ ਜੀ ਘੋੜੇ ਦੀ ਇਹਦੀ ਫਿਰ ਪੂਰੇ ਦਿਨ ਦੇ ਵਿੱਚ?
ਖੁਰਾਕ ਜਿੰਨੀ ਜੀ ਖਾ ਲਵੇ ਜੀ।
ਅੱਛਾ, ਕੀ ਕੀ ਪਾਉਂਦੇ ਆ ਖੁਰਾਕ ਦੇ ਵਿੱਚ?
ਖੁਰਾਕ ਤੇ ਹੋ ਗਏ, ਚਣੇ ਹੋ ਗਏ ਜੀ।
ਅੱਛਾ ਜੀ।
ਜਿਵੇਂ ਜਮੀ ਹੋ ਗਈ, ਇਦਾਂ ਖਰਾਕ ਹੋ ਗਈ ਜੀ।
ਹੂੰ। ਇੱਕ ਦਿਨ ਦੀ ਕਿੰਨੇ ਦੀ ਖੁਰਾਕ ਖਾ ਜਾਂਦਾ ਇਹ?
ਇਹ ਤਾਂ ਜਿੰਨੀ ਇਹ ਕਦੇ ਅੰਦਾਜ਼ਾ ਨਹੀਂ ਕਰੀ ਲਾਇਆ।
ਲਗਭਗ ਅੰਦਾਜ਼ਾ ਨਹੀਂ ਲਾਇਆ ਹੈ। ਸਹੀ ਆ ਵੀ ਜਿਹੜੇ ਸ਼ੌਕ ਨਾਲ ਕੰਮ ਕਰਨੇ ਹੁੰਦੇ ਫਿਰ ਉਹ ਇਹ ਨਹੀਂ ਦੇਖ, ਸ਼ੌਕ ਦਾ ਕਹਿੰਦੇ ਮੁੱਲ ਨਹੀਂ ਨਾ ਹੁੰਦਾ ਕੋਈ, ਤੇ ਇਸ ਕਰਕੇ ਫਿਰ ਇਹ ਬਾਹਲਾ ਨਹੀਂ ਦੇਖਦੇ ਵੀ ਕਿੰਨੇ ਦੀ ਖਾ ਗਿਆ ਖੁਰਾਕ, ਕਿੰਨੇ ਦੀ ਨਹੀਂ ਖਾ ਗਿਆ। ਚਲੋ ਜੀ, ਘੋੜੇ ਬਹੁਤ ਸੋਹਣੇ ਆ ਵੀਰ ਉਹਨਾਂ ਦੇ। ਇੱਕ ਇਧਰਲੇ ਪਾਸੇ ਆ ਘੋੜਾ, ਲਓ ਜੀ। ਤੇ ਇਹਨਾਂ ਦੇ ਦੋਨੇ ਘੋੜੇ ਜਿਹੜੇ ਆ ਕਾਲੇ, ਪੂਰੇ ਬਲੈਕ ਕਲਰ ਦੇ ਘੋੜੇ ਆ ਜੀ ਇਹ। ਮੈਂ ਕਿਹਾ ਪੂਰੇ ਜੱਟ ਰੌਣਕ ਮੇਲੇ 'ਚ ਐਨ, ਮੈਂ ਕਿਹਾ ਲਹਿਰਾਂ ਬਹਿਰਾਂ ਕੀਤੀਆਂ ਪਈਆਂ ਇੱਥੇ। ਆ ਵੀਰ ਤੋਂ ਥੋੜੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਆ ਘੋੜੇ ਦੇ ਬਾਰੇ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ। ਵੀਰੇ, ਕੀ ਹਾਈਟ ਆ, ਕਿਹੜੀ ਲਾਈਨ ਦਾ, ਦੱਸਿਓ ਇਹਦਾ ਬਾਰੇ।
ਇੱਕ ਇਹ ਵੀਰ ਜੀ ਰਤਨਾਕਰ ਲਾਈਨ ਦਾ ਘੋੜਾ ਜੀ, ਇਹਦਾ ਨਾਮ ਨਵਾਬ ਆ ਜੀ।
ਹਾਂ।
ਇਹ ਬਾਲਗ੍ਰੇ ਸਟੱਡ ਫਾਰਮ, ਪਿੰਡ ਆਸੀ ਕਲਾਂ, ਜ਼ਿਲ੍ਹਾ ਲੁਧਿਆਣਾ ਜੀ।
ਹੂੰ। ਅੱਛਾ ਜੀ, ਤੇ ਕੀ ਇਹਦਾ ਰੇਟ ਰੂਟ ਕੀ ਆ ਜੀ?
ਇਹਦਾ ਰੇਟ ਕੋਈ ਨਹੀਂ, ਇਹ ਤਾਂ ਅਨਮੋਲ ਹੈ ਜੀ।
ਅੱਛਾ ਜੀ, ਕੀ ਬਾਤ ਹੈ, ਰੇਟ ਨਹੀਂ ਹੁੰਦਾ ਘੋੜੇ ਦਾ ਹੈ।
ਹਾਂਜੀ, ਇਹਦਾ ਕੋਈ ਰੇਟ ਨਹੀਂ ਹੈ ਜੀ।
ਠੀਕ ਆ ਜੀ, ਠੀਕ ਆ। ਤੇ ਕੀ ਖਾਸੀਅਤ ਕੀ ਆ ਜੀ ਘੋੜੇ ਦੀ?
ਖਾਸੀਅਤ ਜੀ ਮਾਰਵਾੜੀ, ਪਿਓਰ ਮਾਰਵਾੜੀ ਜਿਹਨੂੰ ਕਹਿੰਦੇ ਨੇ, ਉਹਦੇ ਵਿੱਚ ਆਉਂਦਾ ਜੀ। ਤੇ ਬਾਕੀ ਇਹਦੇ ਬੱਚੇ ਸ਼ੋਅ ਵਿਨਰ ਨੇ ਜੀ।
ਅੱਛਾ,
ਆਰ
ਠੀਕ ਹੈ ਜੀ।
ਇਹਦੇ ਬੱਚੇ
ਵੀ ਦੋ ਮਹੀਨੇ ਦਾ।
ਤੇ ਕੀ ਇਹਦੀ ਉਪਲਬਧੀ ਕੋਈ ਹੁਣ ਤੱਕ?
ਚੈਂਪੀਅਨ ਅਬਲਾਦੀ ਦੀ ਬੱਚੇ ਇਹਦੇ ਸ਼ੋਅ ਜਿੱਤ ਰਹੇ ਨੇ ਜੀ।
ਅੱਛਾ,
ਹੁਣ ਤੱਕ ਇਹਦੇ ਬੱਚੇ ਸ਼ੋਅ ਜਿੱਤੇ, ਪੋਤੇ ਵੀ ਸ਼ੋਅ ਜਿੱਤ ਰਹੇ ਨੇ ਹੁਣ ਤੱਕ।
ਠੀਕ ਹੈ ਜੀ।
ਹਾਂਜੀ, ਦਾਦਾ ਬਣ ਗਿਆ ਇਹਦੇ, ਯਾਨੀ ਕਿ ਪੋਤੇ ਤੱਕ ਸ਼ੋਅ ਜਿੱਤ ਰਹੇ ਨੇ ਜੀ।
ਇਹ ਦਾਦਾ ਵਾ ਇਹ। ਠੀਕ ਹੈ ਜੀ, ਠੀਕ ਆ,
ਇਸ ਸਟੱਡ ਸਰਵਿਸ ਲਈ ਓਪਨ ਹੈ ਜੀ।
ਓਕੇ,
ਹਾਂਜੀ, ਕੋਈ ਵੀ ਸਟੱਡ ਸਰਵਿਸ ਲੈਣਾ ਚਾਹੁੰਦਾ ਹੋਵੇ, ਉਹਦੇ ਵਾਸਤੇ ਓਪਨ ਹੈ ਜੀ।
ਠੀਕ ਹੈ, ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਜਾਣਕਾਰੀ ਦਿੱਤੀ ਤੁਸੀਂ।
ਠੀਕ ਹੈ, thank you.
ਲਓ ਜੀ ਦੋਸਤੋ, ਆਹ ਹੈਗਾ ਜੀ ਘੋੜਾ ਬਾਜ, ਤੇ ਇਹਦਾ ਬਲੱਡ ਲਾਈਨ ਹੈਗੀ ਆ ਮੱਝੂ ਕੇ। ਉਮਰ ਇਹਦੀ ਛੇ ਸਾਲ ਆ, ਤੇ ਘੋੜਾ ਸਰਤਾਜ, ਉਮਰ ਬਾਹਠ ਸਾਲ ਆ, ਬਲੱਡ ਲਾਈਨ ਕਾਲਾ ਕਾਂਟਾ, ਉਮਰ ਚਾਰ ਸਾਲ। ਆਓ ਜੀ, ਇਹਦੇ ਨਾਲ ਆਪਾਂ ਓਨਰ ਇਹਨਾਂ ਦੇ ਹੈਗੇ ਆ ਜੀ ਭਾਈ ਢਾਲ ਸਿੰਘ ਸਟੱਡ ਫਾਰਮ, ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਕੇ ਦੇਖਦੇ ਆ। ਵਾਹ ਜੀ ਵਾਹ, ਕਿਆ ਸੋਹਣੇ ਘੋੜੇ ਆ ਦੋਸਤੋ, ਭੁੱਖ ਲਹਿੰਦੀ ਆ ਦੇਖ ਕੇ ਇੱਕ ਵਾਰੀ ਤਾਂ। ਲਓ ਜੀ, ਆ ਨਿਹੰਗ ਸਿੰਘ ਜੀ ਆਪਣੇ ਉੱਤੇ ਘੋੜਾ ਲੈ ਕੇ ਚੜ੍ਹ ਚੱਲੇ ਸੀਗੇ। ਇੱਧਰ ਇੱਕ ਘੋੜਾ ਕਰ ਰਿਹਾ ਜੀ ਪ੍ਰਦਰਸ਼ਨ ਕਰ ਰਿਹਾ, ਕੋਈ ਐਕਸ਼ਨ ਕਰ ਰਿਹਾ, ਦੇਖੋ।
ਵਾਹ ਜੀ ਵਾਹ, ਦੇਖੋ ਇੱਧਰ ਇਹ ਐ ਕਿਉਂ ਕਿਆ ਗੱਲਬਾਤ ਆ, ਇਸ਼ਾਰਿਆਂ ਤੇ ਨੱਚਦੇ ਆ ਘੋੜੇ। ਸੋ ਬਹੁਤ ਦਰਸ਼ਕ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਵਾਹ ਜੀ ਵਾਹ। ਲਓ ਜੀ, ਆਹ ਇੱਕ ਇੱਧਰਲੇ ਪਾਸੇ ਪੂਰਾ ਦੇਖੋ ਜੰਗਲਾ ਲਾਇਆ ਹੋਇਆ ਵੀਰ ਹੋਣਾ ਨੇ, ਤੇ ਘੋੜਾ ਮੈਂ ਕਿਹਾ ਇਹਦੇ ਵਿੱਚ ਕਿਵੇਂ ਦੌੜਦਾ ਫਿਰਦਾ, ਬਹੁਤ ਉੱਚਾ ਘੋੜਾ ਆ ਵੀ, ਬਹੁਤ ਉੱਚਾ। ਵਾਹ ਜੀ ਵਾਹ, ਵਾਹ ਜੀ ਵਾਹ, ਦੇਖੋ ਕਿਆ ਦਰਸ਼ਨੀ ਘੋੜਾ ਪੂਰਾ ਇਹ। ਇਹ ਤਾਂ ਇਹ ਕਹਿੰਦਾ ਵੀ ਹੁਣ ਮੈਨੂੰ ਛੱਡ ਦਿਓ ਮੈਦਾਨ ਦੇ ਵਿੱਚ ਤੇ ਮੈਂ ਬਸ ਕੁਛ ਕਰਕੇ ਵਿਖਾਵਾਂ। ਲਓ ਦੇਖੋ ਇੱਧਰ ਕਾਕਾ ਸਿੰਘ ਖੁੰਨਣ ਕਲਾਂ।
ਇਹ ਆਪਣਾ ਹੋ ਗਿਆ ਤਿੰਨ ਸੌ ਪੰਜਾਹ, ਚਾਰ ਸੌ ਰੁਪਇਆ।
ਇੱਕ ਆ ਗੁੜ ਚਨਾ ਐ ਕਰੋ, ਇੱਕ ਗੁੜ ਚਨਾ। ਹੋਰ ਕੀ ਆ ਤੁਹਾਡੇ ਕੋਲ ਥੋੜਾ ਜਿਹਾ?
ਆਹ ਆਪਣਾ ਗਾਜਰ।
ਤੇ ਆ ਮੇਲੇ ਦੇ ਵਿੱਚ ਪੰਛੀ ਵੀ ਦੋਸਤੋ ਉਹ ਦੇਖ ਸਕਦੇ ਹੋ ਤੁਸੀਂ ਵੀ ਪੰਛੀ ਵੀ ਪਹੁੰਚੇ ਆ। ਤੇ ਮੇਰੇ ਨਾਲ ਨੇ ਮੇਰੇ ਵੀਰ ਜਸਮੀਤ, ਤੇ ਇਹ ਮੈਨੂੰ ਸਪੈਸ਼ਲ ਤੌਰ ਤੇ ਇਸ ਮੇਲੇ ਦੇ ਵਿੱਚ ਲੈ ਕੇ ਆਏ ਨੇ, ਬਹੁਤ ਧੰਨਵਾਦ ਆ ਭਾਜੀ ਉਹਨਾਂ ਦਾ। ਤੇ ਆਓ ਇੱਧਰ ਆਪਾਂ ਦੇਖਦੇ ਆ ਵੀ ਆਹ ਕੀ ਆ, ਇਹ ਬਰਾੜ ਫਾਰਮ। ਲਓ ਜੀ, ਕਬੂਤਰ ਆਏ ਆ ਨਾ, ਕਬੂਤਰ ਬਾਈ।
ਹਾਂਜੀ।
ਤੇ ਦੇਖੋ ਵੀ ਆ ਇਹੋ ਜਿਹੇ ਤਗੜੇ ਕਬੂਤਰ ਮੈਂ ਪਹਿਲੀ ਵਾਰ ਦੇਖ ਰਿਹਾ ਇਹ। ਤੇ ਇਹ ਹੈਗੇ ਆ ਕੁੱਕੜ ਆ ਜੀ। ਕਿਉਂ
ਅੱਛਾ, ਇਹਨਾਂ ਦੇ
ਆ ਦੱਸਿਓ ਇਹਦੇ ਬਾਰੇ ਬਈ ਥੋੜਾ ਜਿਹਾ। ਇਹ ਕਿਤੇ ਇਹ ਮੁਕਾਬਲੇ ਚ ਲੈ ਜਾਂਦੇ ਹੁੰਦੇ ਇਹਨਾਂ ਨੂੰ?
ਨਹੀਂ, ਇਹਨਾਂ ਦੇ ਮੁਕਾਬਲੇ ਨਹੀਂ ਚੱਲਦੀ, ਇਹ ਕਿੰਗ ਹੈ ਜੀ। ਇਹ ਸੋਹਣੇ ਲੱਗਦੇ, ਫੈਂਸੀ ਬਰੀਡ ਹੈ ਜੀ ਇਹ।
ਅੱਛਾ, ਇਹ ਫੈਂਸੀ ਬਰੀਡ ਆ ਇਹ, ਜਾਣੀ ਘਰੇ ਜਿੱਦਾਂ ਰੱਖਣ ਲਈ ਆ ਇਹ।
ਹਾਂਜੀ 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 ਜੀ, ਘਰੇ ਸ਼ੌਂਕ ਵਜੋਂ ਰੱਖਣ ਵਾਸਤੇ ਜੀ।
ਠੀਕ ਆ, ਠੀਕ ਆ। ਤੇ ਇਹਨਾਂ ਦੀ ਕੀ ਖਾਸੀਅਤ ਆ ਇਹ ਮੁਰਗਿਆਂ?
ਇਹ ਲੌਂਗ ਟੇਲ ਹੈ ਜੀ, ਇਹ ਛੇ ਸੱਤ ਫੁੱਟ ਪੂੰਝਾ ਕਰ ਜਾਂਦੇ ਲੰਬਾਈ।
ਅੱਛਾ,
ਹਾਂਜੀ,
ਠੀਕ ਆ, ਠੀਕ ਆ।
ਤੇ ਥੱਲੇ ਹੈਗੇ ਜੀ ਬਰਮਾ ਜੀ।
ਇਹ ਕਿਹੜੀ ਇਹ ਕਿਹੜੀ ਬਰ- ਅਹ ਹੈਗੀ ਆ ਕੁਆਲਿਟੀ ਇਹਨਾਂ ਦੀ, ਬਲੈਲਰ ਕਿ ਕੀ ਹੁੰਦਾ ਇਹ?
ਨਹੀਂ, ਇਹ ਬਰਮਾ ਨਸਲ ਹੈ ਜੀ, ਕੋਲੰਬੀਅਨ ਬਰਮਾ ਜੀ।
ਅੱਛਾ,
ਇਹ ਕੱਦ ਕਾਠ ਦੇ ਬਹੁਤ ਜਾਂਦੇ, ਇਹ ਤਾਂ ਸੱਤ ਅੱਠ ਮਹੀਨੇ ਦੇ ਜੀ।
ਬਹੁਤ ਤਗੜਾ। ਕਿੰਨਾ weight ਹੈ ਇਹਦਾ?
ਹਾਂਜੀ, ਇਹ ਛੇ ਸੱਤ ਕਿਲੋ ਦਾ weight ਕਰ ਜਾਂਦਾ ਜੀ।
ਛੇ ਸੱਤ ਕਿਲੋ ਦਾ ਮੁਰਗਾ।
ਹਾਂਜੀ ਹਾਂਜੀ, ਇੱਕ।
ਠੀਕ ਆ ਵੀ, ਮੈਂ ਪਹਿਲੀ ਵਾਰ ਦੇਖ ਰਿਹਾ ਮੈਂ ਇਹ ਐਡੇ ਤਗੜੇ ਤਗੜੇ ਇੰਨੇ ਭਾਰੇ ਮੁਰਗੇ। ਬਹੁਤ ਵਧੀਆ ਬਾਈ।
ਤੇ ਖੁਰਾਕ ਖਰੂਕ ਕੀ ਪਾਉਂਦੇ ਇਹਨਾਂ ਨੂੰ ਫਿਰ? ਫੀਡ ਹੀ ਪਾਉਂਦੇ ਆ?
ਹਾਂਜੀ, ਫੀਡ ਪਾ ਦੇਣੇ ਕਣਕ, ਬਾਜਰਾ, ਮੱਕੀ ਜੀ।
ਠੀਕ ਆ ਜੀ। ਲਓ ਜੀ, ਤੇ ਇਧਰਲੇ ਪਾਸੇ ਆ ਜੀ ਕੁੱਤੇ ਵੀ ਆ ਇੱਧਰ। ਬੱਲੇ, ਆਹ ਦੇਖੋ ਜੀ ਇੱਕ ਬੜੀ, ਵਾਹ ਜੀ ਵਾਹ। ਹੈ ਕੀ ਕੀ ਲੱਗਦਾ ਤੁਹਾਨੂੰ ਦੇਖਣ ਨੂੰ?
ਘੁੱਗੂ ਜਿਹੇ ਲੱਗਦੇ ਆ ਯਾਰ ਹਨਾ।
ਤੇ ਬਾਈ ਕਹਿੰਦਾ ਘੁੱਗੂ ਲੱਗਦੇ ਆ ਦੇਖਣ ਨੂੰ। ਵਾਹ ਜੀ ਵਾਹ। ਤੇ ਆਹ ਦੇਖੋ ਜੀ ਇੱਧਰ ਇਹਨਾਂ ਦਾ ਖਾਣਾ ਦਾਣਾ ਸਾਰਾ ਇਹਦੇ ਨਾਲ ਹੀ ਅਟੈਚ ਕੀਤਾ ਹੋਇਆ ਪੂਰਾ ਇਹ।
ਬਾਲ ਬੈਂਟ ਮੈਂ।
ਹਾਂਜੀ, ਬੋਲਮੈਂਟਮ।
ਬਾਲ ਬੈਂਟ ਮੈਂ ਹੀ। ਹਾਂਜੀ।
ਵਾਹ ਜੀ ਵਾਹ। ਆਹ ਕਾਲਾ ਕੁੱਕੜ ਬਹੁਤ ਸੋਹਣਾ ਹੈ।
ਹਾਂਜੀ, ਆਹ ਸਪਰਾਈਟ ਹੈ ਜੀ।
ਲਓ ਜੀ, ਆਹ ਸਪਰਾਈਟ, ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਕੁੱਕੜਾਂ ਦੀ ਬਰੀਡ ਵੀ ਹੈ ਇੱਥੇ।
ਹਾਂਜੀ, ਆਹ ਥੱਲੇ ਕਚੀਨ ਬੈਂਟ ਮੈਂ।
ਹੈ ਕਚੀਨ ਪੈਂਟ।
ਕਚੀਨ ਬੈਂਟ ਮੈਂ ਥੱਲੇ। ਹਾਂਜੀ।
ਅੱਛਾ ਬਈ, ਬਹੁਤ ਹੀ ਜ਼ਿਆਦਾ ਅਲੱਗ-ਅਲੱਗ ਵੈਰਾਈਟੀ ਆ ਬਈ ਮੁਰਗਿਆਂ ਦੀ, ਕੁੱਕੜਾਂ ਦੀ। ਆਹ ਤੇ ਯਾਰ ਜਿਵੇਂ ਕੁੱਤੇ ਨਹੀਂ ਹੁੰਦੇ ਉਸ ਤਰ੍ਹਾਂ ਦੇ ਆਹ ਕੁੱਕੜ ਆ ਦੇਖੋ। ਸਿਲਕੀ ਬਰੀਡ ਆ ਕਹਿੰਦੇ, ਬਾਹਰਲੀ ਆ ਇਹ ਸਿਲਕੀ। ਕਿਹੜਾ ਪਿੰਡ ਆ ਵੀਰ ਆਪਣਾ?
ਬਠਿੰਡੇ ਤੋਂ ਜੀ।
ਬਠਿੰਡੇ।
ਹਾਂਜੀ।
ਬਹੁਤ ਸੋਹਣੇ ਕੁੱਕੜ ਰੱਖੇ ਹੋਏ ਆ ਯਾਰ। ਇਹ ਹੈਗਾ ਜੀ ਰੋਜਰ ਕੈਨਲ ਡੌਗ ਫਾਰਮ, ਗੱਦੀ ਦੇ ਤਿੱਬਤੀਅਨ ਮਸਟਿਫ। ਆਓ ਦੇਖਦੇ ਆ, ਇੱਕ ਹੈਗਾ ਕਿੱਥੇ ਆਉਣਗੇ ਆਪਾਂ ਨੂੰ ਦੇਖਣ ਨੂੰ ਮਿਲਣਗੇ ਕੁੱਤੇ। ਲਓ ਜੀ, ਆਹ ਦੇਖੋ ਇਧਰ ਕਿੱਡਾ ਵੱਡਾ ਕੁੱਤਾ ਬੈਠਾ। ਮੈਂ ਕਿਹਾ ਵਾਹ ਜੀ ਵਾਹ, ਪੂਰਾ ਮੈਂ ਕਿਹਾ ਸ਼ੇਰ ਵਰਗਾ ਕੁੱਤਾ ਇਹ। ਤੇ ਇਧਰ ਛੋਟੇ ਛੋਟੇ ਕੁੱਤੇ ਆ। ਭਾਈ ਕੀ ਗੱਦੀ ਹੈ ਜੀ ਇਹ ਕੁੱਤੇ? ਗੱਦੀ ਕੁੱਤੇ, ਠੀਕ ਹੈ ਜੀ। ਤੇ ਕਿੰਨੇ ਸਾਲ ਦੇ ਆ ਇਹ?
ਕਿਹੜੇ ਜੀ?
ਇਹ ਵਾਲੇ?
ਇਹ ਬੱਚੇ ਤਾਂ ਜੀ ਅਜੇ ਮੰਨ ਕੇ ਲਓ ਵੀ ਚਾਲੀ ਚਾਲੀ ਦਿਨਾਂ ਦੇ।
ਅੱਛਾ, ਚਾਲੀ ਚਾਲੀ ਦਿਨ ਦੇ, ਠੀਕ ਹੈ।
ਹਾਂਜੀ ਬਾਈ।
ਇਹ ਉਹਨਾਂ ਦਾ ਉਹ ਵਾਲੇ ਬਣ ਗਏ ਹੈ ਜੀ।
ਇਹ ਐਸ ਡੌਗ ਦੇ ਜੀ, ਇਹ ਵਾਲੇ ਐਸ ਡੌਗ ਦੇ ਜੀ, ਆਹ ਦੋਨੇ ਪਿੰਜਰੇ ਦੇ ਇੱਕ ਅਗਲੇ ਚ, ਉਦੋਂ ਗਾਹਾਂ ਵਾਲੇ ਜਿਹੜੇ ਪੰਜਾ ਲਾਸਟ ਤੇ ਉਸ ਦੇ ਜੀ, ਬਲੈਕ ਦੇ ਕੋਬਰੇ।
ਇਹ ਆ ਵੀ ਇਹ ਗੱਦੀ ਹੈ ਇਹ?
ਹਾਂਜੀ, ਇਹ ਗੱਦੀ ਹੈ ਜੀ।
ਅੱਛਾ ਜੀ,
ਅਗਲੇ ਵਾਲਾ ਉਹ ਤਿੱਬਤਨ ਮਾਸਟਿਫ ਆ ਗਏ ਜੀ, ਉਸ ਤੋਂ ਬਾਅਦ ਫੇਰ ਗੱਦੀ ਆ ਗਈ ਜੀ ਪਿੰਜਰਿਆਂ ਦੇ ਵਿੱਚ, ਉਹ ਬਾਹਰ ਤਿੱਬਤਨ ਮਾਸਟਿਫ ਆ ਗਈ ਜੀ।
ਅੱਛਾ ਜੀ, ਤਿੱਬਤਨ ਮਸਟਿਫ, ਠੀਕ ਆ ਜੀ, ਠੀਕ ਆ ਵੀਰੇ।
ਹਾਂਜੀ।
ਕੀ ਰੇਟ ਆ ਜੀ ਇਹਨਾਂ ਦਾ ਰੇਟ?
ਨਹੀਂ, ਵੱਡਿਆਂ ਦਾ ਕੋਈ ਰੇਟ ਨਹੀਂ ਗਾ ਜੀ,
ਅੱਛਾ ਜੀ, ਆ ਛੋਟਿਆਂ ਦਾ ਰੇਟ ਆ, ਠੀਕ ਆ, ਠੀਕ ਆ, ਠੀਕ ਆ।
ਇਹਨਾਂ ਦਾ ਪੈਂਤੀ ਹਜ਼ਾਰ ਹੈ ਜੀ, ਉਹ ਅਗਲਿਆਂ ਦਾ ਪੱਚੀ ਪੱਚੀ ਹੈ।
ਪੈਂਤੀ ਹਜ਼ਾਰ ਤੇ ਪੱਚੀ ਹਜ਼ਾਰ। ਅੱਛਾ ਜੀ,
ਉਹ ਅਗਲੇ ਪਿੰਜਰੇ ਜਿਹੜੇ ਦੋ ਪਏ ਉਹਨਾਂ ਪੱਚੀ ਹਜ਼ਾਰ ਦੇ ਹਿਸਾਬ ਨਾਲ, ਇਹ ਪੈਂਤੀ ਹਜ਼ਾਰ ਹਿਸਾਬ ਨਾਲ।
ਇਹਨਾਂ ਦੀ ਡਾਈਟ ਪੁੱਛ,
ਠੀਕ ਹੈ ਵੀਰੇ। ਤੇ ਕੀ ਡਾਈਟ ਕੀ ਖਾਂਦੇ ਆ ਜੀ ਇਹ? ਵੈਜ ਆ ਕਿ ਨਾਨ ਵੈਜ ਹੁੰਦੇ ਇਹ?
ਉਹ ਵੀਰੇ ਆਪਣੇ ਰੱਖਣ ਦੇ ਹਿਸਾਬ ਤੇ, ਬੰਦੇ ਵੀ ਹੁਣ ਵੀਰੇ ਵੈਜ ਤੇ ਨਾਨ ਵੈਜ ਉਸ ਹਿਸਾਬ ਤੇ ਰੱਖਣ ਦੇ ਹਿਸਾਬ ਤੇ ਵੀਰੇ ਆਪਣੇ।
ਮੰਨ ਲਓ ਇਹਨਾਂ ਦੀ ਡਾਈਟ ਬੈਲੈਂਸ ਕਰਕੇ ਚੱਲਣੀ ਪੈਂਦੀ ਆ ਨਾ ਪੂਰਾ, ਇਹਨਾਂ ਨੂੰ ਵਿਟਾਮਿਨ ਵਿਟਾਮਿਨ ਜਿਹ ਚੋਂ ਪੂਰੇ ਹੋ ਜਾਣ।
ਇਹ ਵੀਰੇ ਨਾਰਮਲ ਡਾਈਟ ਹੈ ਜਿਹੜੀ ਇਹਨਾਂ ਦੀ, ਜਿਵੇਂ ਆਪਣੇ ਲਾਇਬ੍ਰੇਰੀ ਤੋਂ ਵੀ ਘੱਟ ਹੁੰਦੀ ਹੈ।
ਅੱਛਾ, ਲੈਬਰੇ ਤੋਂ ਵੀ ਘੱਟ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਪਿੰਡਾਂ 'ਚ ਤਾਂ ਹੁਣ ਕਈ ਵਾਰੀ ਸੁਣਨ ਨੂੰ ਬੜਾ ਮਿਲਦਾ, ਕਤੀੜ ਖਿੱਚੀ ਫਿਰਦਾ ਜੀ ਤੇ ਉਹ ਕਰੀ ਜਾਂਦਾ ਜੀ, ਤੇ ਪਰ ਇਹ ਵੀ ਆਪਣਾ ਇੱਕ ਦਿਨ ਇੱਕ ਵਿਰਾਸਤ ਹੈ ਆਪਣੀ ਇਹ, ਇਹਨੂੰ ਸੰਭਾਲਣਾ ਚਾਹੀਦਾ।
ਆਹੋ ਆਹੋ, ਮੈਂ ਇਹੀ ਗੱਲ ਦੋਸਤੋ, ਆ ਬਾਪੂ ਜੀ ਆਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਗਿੱਦੜਬਾਹਾ ਕੋਲ ਪਿੰਡ ਸਾਹਿਬ ਚੰਦ ਜੀ।
ਠੀਕ ਹੈ ਜੀ, ਤੇ ਮੇਲਾ ਵੇਖਣ ਆਏ ਫਿਰ?
ਮੇਲਾ ਦੇਖਣ ਆਏ ਜੀ। ਕੁੱਤੇ ਡੌਗ ਦਾ ਸ਼ੌਂਕ ਵੀ ਹੈ ਸਾਨੂੰ, ਹੋਰ ਵੀ ਪਸ਼ੂਆਂ ਦਾ ਡੰਗਰਾਂ ਦਾ ਮੇਲਾ ਦੇਖਣ ਦਾ ਸ਼ੌਂਕ ਹੈ।
ਅੱਛਾ ਜੀ,
ਖਾਸ ਕਰ ਕੁੱਤੇ ਰੱਖੇ ਵੀ ਹੈ ਤੇ ਸ਼ੌਂਕ ਵੀ ਹੈ।
ਤੇ ਕਿਹੜੇ ਕੁੱਤੇ ਰੱਖਿਆ ਤੁਸੀਂ ਪਹਿਲਾਂ?
ਮੈਂ ਤਕਰੀਬਨ ਸਾਰੇ ਅਮਰੀਕਨ ਬੁਲੀ ਦਾ ਇੱਕ ਕੁੱਤਾ ਹੁੰਦਾ ਸੀ, ਉਹਨੂੰ ਮੈਂ ਗੱਡੀ ਜੋੜ ਕੇ ਜਿਵੇਂ ਬਲਦ ਜੋੜਦੇ ਆ, ਦੋ ਹਜ਼ਾਰ ਸੋਲਾਂ ਚ ਇੱਥੇ ਇੱਕ ਟਰੈਕ ਤੇ ਇੱਕ ਗੇੜਾ ਲਾਇਆ ਸੀਗਾ ਤਿੰਨ ਮਹੀਨਿਆਂ ਦੇ ਬੱਚੇ ਤੋਂ।
ਅੱਛਾ ਜੀ। ਹੂੰ। ਅੱਛਾ ਜੀ, ਅੱਛਾ। ਅੱਛਾ ਜੀ, ਅੱਛਾ,
ਜਿਵੇਂ ਬਲਦ ਨੂੰ ਆਪਾਂ ਮੋੜਦੇ ਆ, ਆਪਾਂ ਕਹਿੰਦੇ ਨੇ ਹੱਟ ਦਿੱਤਾ, ਉਵੇਂ ਮੁੜਦਾ ਸੀ, ਉਵੇਂ ਸਭ ਕੁਝ ਕਰਦਾ ਸੀਗਾ।
ਵਾਹ ਜੀ ਵਾਹ।
ਗਿਆਰਾਂ ਸੌ ਮੈਨੂੰ ਇਨਾਮ ਮਿਲਿਆ ਸੀਗਾ ਸੋਲਾਂ ਚ।
ਸੋਲਾਂ ਚ, ਠੀਕ ਹੈ ਜੀ।
ਉਹ ਤੋਂ ਬਾਅਦ ਗੱਦੀ ਵੀ ਰੱਖਿਆ ਮੈਂ, ਸੈਂਟ ਬਰਨਾਰਡ ਵੀ ਰੱਖਿਆ, ਤੇ ਉਹ ਅਮਰੀਕਨ ਬੁਲੀ ਜਿਹੜਾ ਬੇਨ ਦਾ ਬੱਚਾ ਸੀਗਾ ਮੇਰੇ ਕੋਲ, ਚਹਿਲ ਫਾਰਮ ਵਾਲਾ ਤੋਂ ਲਿਆਂਦਾ ਸੀਗਾ ਜੀ।
ਅੱਛਾ ਜੀ, ਅੱਛਾ ਜੀ,
ਯਾਨੀ ਸਾਰੇ ਹੀ ਸ਼ੌਂਕ ਨਾਲ ਰੱਖਿਆ। ਹੁਣ ਅੱਜ ਮੈਂ ਅੱਜ ਛੇ ਬੱਚੇ ਪਮੇਰੀਅਨ ਵੇਚ ਕੇ ਗਿਆ।
ਅੱਛਾ ਜੀ, ਤੁਸੀਂ ਲੈ ਕੇ ਆਏ ਸੀ ਮੇਲੇ 'ਚ ਕੁੱਤੇ ਆਪਣੇ?
ਹਾਂ ਹਾਂਜੀ।
ਠੀਕ ਹੈ, ਠੀਕ ਹੈ।
ਤੇ ਪਿੰਡਾਂ 'ਚ ਇੱਥੇ ਆ ਕੇ ਪਤਾ ਲੱਗਦਾ, ਜਿਹੜਾ ਲੋਕ ਮੇਲਿਆਂ ਤੇ ਆਉਂਦੇ ਆ ਤੇ ਪਤਾ ਲੱਗਦਾ ਇੱਥੇ ਆ ਕੇ।
ਹਾਂ, ਵੱਡੀ ਗੱਲ ਹੈ। ਨੋਟ ਕੀਤੀ, ਮੈਂ ਪਹਿਲੀ ਵਾਰ ਆਇਆ ਜੀ ਇਸ ਮੇਲੇ ਵਿੱਚ ਤੇ ਮੈਂ ਇਹਨਾਂ ਚੀਜ਼ਾਂ ਤੋਂ ਬਿਲਕੁਲ ਅਣਜਾਣ ਸੀਗਾ।
ਹਾਂ
ਮੈਨੂੰ ਪਤਾ ਹੀ ਨਹੀਂ ਸੀ ਪੰਜਾਬ ਦੇ ਵਿੱਚ ਇੰਨੇ ਘੋੜੇ ਆ ਜਾਂ ਇੰਨੇ ਜਾਨਵਰ, ਇਦਾਂ ਦੇ ਸੋਹਣੇ ਸੋਹਣੇ ਜਾਨਵਰ ਪੰਜਾਬ 'ਚ ਵੀ ਹੈਗੇ ਆ।
ਮੈਨੂੰ ਨਹੀਂ ਨਹੀਂ
ਹਾਲਾਂਕਿ ਬਾਹਰ ਜਿਹੜੇ ਬੰਬੇ ਸਾਈਡ ਜਾਂ ਹੋਰ ਜਿੱਧਰ ਰੇਸਾਂ ਰੂਸਾਂ ਕਰਾਉਂਦੇ ਉਧਰ ਤਾਂ ਮੰਨਿਆ, ਪਰ ਪੰਜਾਬ ਦੇ ਵਿੱਚ ਵੀ ਇੰਨੇ ਮੈਂ ਪਹਿਲੀ ਵਾਰ ਦੇਖ ਕੇ ਹੈਰਾਨ ਰਹਿ ਗਿਆ ਜੀ ਇਹ ਚੀਜ਼।
ਹੂੰ ਜੀ ਹੈਰਾਨ ਨਹੀਂ ਜੀ ਨਾ ਹੁਣ ਨਾ ਜਿਹੜੇ ਨੌਜਵਾਨ ਠੀਕ ਆਪਾਂ ਕਹੀਏ ਨੇ ਚਿੱਟਾ ਹੈਗਾ, ਪਰ ਜਿਹੜੇ ਇਸ ਤਰ੍ਹਾਂ ਦੇ ਆ ਮੁੰਡੇ ਜਿਵੇਂ ਨਾਲ ਨੌਜਵਾਨ ਜਿਨ੍ਹਾਂ ਨੇ ਆ ਹੁਣ ਦੇਖਦੇ ਆ ਘੋੜਿਆਂ ਦਾ ਕਾਰੋਬਾਰ ਕਰਿਆ ਜਾਂ ਹੋਰ, ਉਹ ਖੁਸ਼ੀ ਵਾਲੀ ਗੱਲ ਹੈ ਜੀ ਇਹ ਵੀ ਇੱਕ।
ਹਾਂ। ਹੂੰ ਹੂੰ ਹਾਂਜੀ, ਬਿਲਕੁਲ।
ਜੇ ਜਿਹੜੀ ਇਸ ਦਲਦਲ ਚੋਂ ਮੁੰਡੇ ਨਿਕਲ ਜਾਣ, ਇਹ ਵੀ ਦੇਖਿਆ ਜੀ ਜਿਹੜੇ ਮੁੰਡੇ ਮਾੜਾ ਮੋਟਾ ਕੋਈ ਆਊਟ ਹੁੰਦੇ ਲੱਗਦੇ ਸੀ, ਜਦੋਂ ਇਹਨਾਂ ਚ ਘੋੜਿਆਂ ਚ ਕੁੱਤਿਆਂ ਚ ਰੱਖਣ ਚ ਇਸ ਲਾਈਨ ਚ ਪੈ ਗਏ, ਉਹਨਾਂ ਦੇ ਰਿਲੇਸ਼ਨ ਵਧੀਆ ਬਣ ਗਏ ਚੰਗੇ ਲੋਕਾਂ ਨਾਲ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖਦੇ ਆ ਜੀ ਲੱਗਦਾ ਘਰੇ ਜਾਣ ਨੂੰ ਜੀ ਨਹੀਂ ਕਰਦਾਗਾ।
ਬਲ ਬਲ ਬਿਲਕੁਲ ਬਿਲਕੁਲ।
ਇਸ ਤਰ੍ਹਾਂ ਦੇ ਮਤਲਬ ਫਿਰ ਉਹ ਬੰਦਾ ਰੱਖਦਾ ਵੀ ਹੈ।
ਹਾਂ, ਬਿਲਕੁਲ।
ਹੈਂ, ਜਿਵੇਂ ਪਿੰਦੀ ਸਿੱਧੂ ਸੀ, ਉਹ ਮੇਰੇ ਨਾਲ ਕੁੱਤਾ ਮੇਰੇ ਕੋਲੇ ਹੁੰਦਾ ਸੀ, ਇੱਕ ਇੱਕ ਨੰਬਰ ਦੋ ਨੰਬਰ ਤੇ ਮੇਰੇ ਕੋਲੇ, ਦੂਜੇ ਨੰਬਰ ਤੇ ਹੁੰਦਾ ਨਾਮ 'ਚ।
ਹੂੰ। ਅੱਛਾ ਜੀ।
ਉਹ ਦੇਖੋ ਵੀ ਬੰਦਾ ਕੁੱਤਿਆਂ ਤੋਂ ਸਟਾਰਟ ਹੋ ਕੇ ਉਹਦਾ ਨਾਂ ਬਣਿਆ, ਅੱਜ ਉਹਦੇ ਕੋਲੇ ਮੱਝਾਂ ਤਿੰਨ ਤਿੰਨ ਚਾਰ ਚਾਰ ਲੱਖ ਦੀ ਮੱਝ ਹੈ, ਪੱਚੀ ਤੀਹ ਮੱਝਾਂ, ਯਾਨੀ ਕਿ ਸ਼ੌਂਕ ਹੁੰਦਾ ਜੀ ਹਰ ਬੰਦੇ ਨੂੰ।
ਹੂੰ। ਅੱਛਾ ਜੀ। ਵਾਹ ਜੀ ਵਾਹ। ਸ਼ੌਕ ਆ, ਸ਼ੌਕ, ਬਿਲਕੁਲ।
ਹੈਂ, ਇਹ ਇਹ ਰੁਝਾਨ ਬਹੁਤ ਵਧਿਆ ਹੁਣ।
ਨਹੀਂ, ਇਹ ਵਾਕਈ ਇਹ ਚੀਜ਼ਾਂ ਜਿਹੜੀਆਂ ਇਹ ਨੌਜਵਾਨੀ ਨੂੰ ਨਸ਼ਿਆਂ ਤੋਂ ਵੀ ਦੂਰ ਰੱਖਣ ਦੇ ਵਿੱਚ ਬਹੁਤ ਮਦਦ ਕਰਦੀਆਂ ਨੇ।
ਨਹੀਂ ਨਹੀਂ ਬਿਲਕੁਲ ਜੀ, ਹਾਂਜੀ, ਇਹ ਚੀਜ਼ ਮੁੜੇ ਆ ਲੋ ਨੌਜਵਾਨ ਜੀ।
ਤੇ ਤੁਹਾਡੇ ਵਰਗੇ ਜਿਹੜੇ ਸਾਡੇ ਬਜ਼ੁਰਗ ਨੇ, ਜਦੋਂ ਇਹਨਾਂ ਕੰਮਾਂ ਦੇ ਵਿੱਚ ਸਾਨੂੰ ਮਤਲਬ ਮੋਹਰੇ ਆਉਂਦੇ ਨੇ ਤੇ ਸਾਨੂੰ ਹੋਰ ਇੱਕ ਸੇਧ ਮਿਲਦੀ ਆ ਵੀ ਦੇਖੋ ਜਿਵੇਂ।
ਹਾਂਜੀ ਹਾਂਜੀ, ਆਣਾ ਮੇਰੇ ਨਾਲ ਆ ਮੁੰਡਾ ਆਇਆ, ਕਹਿੰਦਾ ਯਾਰ ਮੈਂ ਤਾਂ ਉਧਰੋਂ ਹੀ ਮੁੜ ਜਾਂਦਾ ਸੀ, ਇੱਧਰ ਆਇਆ ਹੀ ਨਹੀਂਗਾ, ਤੇ ਅੱਜ ਇਹ ਹੈਰਾਨ ਹੋਈ ਜਾਂਦਾ ਥੋੜਾ, ਇਹਨੂੰ ਵੀ ਸ਼ੌਂਕ ਹੈ।
ਹਾਂਜੀ ਹਾਂ। ਅੱਛਾ ਜੀ।
ਇਹ ਮੁੰਡੇ ਮੇਰੇ ਨਾਲ ਆਇਆ ਸੀ ਤੇ ਇਹ ਕਹਿੰਦਾ ਯਾਰ ਭੁਲੇਖੇ ਜੀ ਰਹਿ ਗਏ, ਪੰਤਾਲੀ ਸਾਲ ਦੀ ਉਮਰ ਹੋ ਗਈ, ਉਧਰੋਂ ਮੁੜ ਜਾਣੇ।
ਠੀਕ ਹੈ ਜੀ, ਠੀਕ ਆ। ਵੀ ਆਹ ਚੀਜ਼ਾਂ ਕੁੱਤੇ ਜਾਂ ਹੋਰ ਇੱਥੇ ਇੰਨੇ ਪਸ਼ੂ ਹੋਰ ਵੀ ਆਏ ਨੇ, ਉਹ ਦੇਖੇ ਨਹੀਂ ਕਦੇ, ਹਨਾ?
ਹਾਂ ਹਾਂ ਹਾਂ, ਹੈਗੇ ਜੀ ਸ਼ੌਂਕ ਹੈ।
ਇਹ ਬਾਈ ਨੇ ਜਿਵੇਂ ਮੈਂ ਸੈਂਟ ਬਰਨਾਰਡ ਦਾ ਨਾਂ ਲਿਆ, ਇਹਨੇ ਰੱਖਿਆ ਤੇ ਮਤਲਬ ਇਹ ਵੀ ਵਧੀਆ, ਜਿਹੜੇ ਬੰਦੇ ਨੂੰ ਨੌਲੇਜ ਆ ਜਾਂ ਨਾਂ ਦਾ ਪਤਾ, ਮੈਨੂੰ ਟੋਟਲ ਕੁੱਤਿਆਂ ਦੇ ਨਾਂ ਦਾ ਪਤਾ, ਟੋਟਲ ਕੁੱਤਾ ਕਿਹੜਾ ਕਿਵੇਂ ਉਹਦਾ ਰੁਝਾਨ ਹੈ, ਕੀ ਹੈ।
ਹਾਂ, ਇੱਕ ਵਾਰੀ ਦੱਸਿਓ ਜੀ ਨਾ, ਜਿੰਨੀ ਜਿੰਨੇ ਕਿ ਤੁਹਾਨੂੰ ਯਾਦ ਆ।
ਜਿਵੇਂ ਜਿਵੇਂ ਗੱਦ- ਇੱਕ ਮੈਂ ਨਾ ਮੇਰੇ ਕੋਲ ਸਭ ਤੋਂ ਪਹਿਲਾਂ ਅਲੀ ਸੈਕਸ਼ਨ, ਪਮੇਰੀਅਨ, ਗੱਦੀ, ਸੈਂਟ ਬਰਨਾਰਡ, ਅਮਰੀਕਨ ਬੁਲੀ, ਯਾਨੀ ਜਿੰਨੀਆਂ ਟੋਟਲ ਨਸਲਾਂ ਮਤਲਬ ਰੱਖੀਆਂ ਹੈ।
ਹਾਂ, ਅੱਛਾ, ਹੂੰ, ਹੂੰ, ਹਾਂਜੀ ਹਾਂ, ਇਹ ਕਾਫੀ।
ਹਾਂਜੀ, ਸਭ ਤੋਂ ਹਾਈਟ ਵਾਲੀ ਨਸਲ ਇਹ ਬੰਦੀ ਗੱਦੀ ਹੁੰਦੀ ਹੈ ਜੀ ਤੇ ਜਾਂ ਸੈਂਟ ਬਰਨਾਰਡ ਜੀ।
ਅੱਛਾ ਜੀ। ਆ ਬਾਕੀ ਜਿਹੜੇ ਸ਼ਹਿਰਾਂ ਸ਼ੁਰਾਂ ਵਾਲੇ ਕੁੱਤੇ ਹੁੰਦੇ ਆ ਜਿੱਦਾਂ, ਉਹ ਹਲਕੇ ਜਿਹੇ, ਉਹ ਤਾਂ ਲੈਬਰੇ ਲੁਬਰੇ ਵਗੈਰਾ, ਉਹ ਤਾਂ ਨਾ
ਉਹ ਹਲਕੇ ਹੁੰਦੇ, ਪਮੇਰੀਅਨ ਵਗੈਰਾ ਛੋਟੇ ਹੁੰਦੇ ਆ। ਹਾਂ, ਉਹ ਲੈਬਰੇ ਜਾਨਵਰ ਸਿਆਣਾ ਬਹੁਤ ਹੈ ਜੀ ਕੁੱਤਾ, ਉਹ ਟ੍ਰੇਨਿੰਗ ਬਹੁਤ ਹੁੰਦਾ ਜੀ ਕੁੱਤਾ।
ਸਿਆਣਾ ਬਹੁਤ ਆ ਉਹਦਾ। ਠੀਕ ਆ, ਠੀਕ ਆ, ਸਹੀ ਹੈ ਵੀਰੇ।
ਅੱਡੋ ਅੱਡੀ ਆਦਤ ਹੈ ਜੀ, ਆਹ ਗੱਦੀ ਕੁੱਤਾ ਹੈ, ਇਹਨੂੰ ਰੋਟੀ ਸਿੱਟ ਕੇ ਅੱਗੋਂ ਨੇੜੇ ਨਹੀਂ ਹੋ ਸਕਦਾ ਬੰਦਾ ਨਾ ਜੀ, ਇਹ ਨਹੀਂ ਚੱਕਣ ਦਿੰਦਾ ਕੋਈ ਚੀਜ਼ ਵੀ।
ਅੱਛਾ ਜੀ।
ਹੋਰ ਜਿਹੜੇ ਜਾਨਵਰ
ਇਹ ਕਿਹੜੇ ਕਿਹੜੇ ਕੰਮ, ਜਿੱਦਾਂ ਆਪਾਂ ਖੂਹ ਤੇ ਰਹਿੰਦੇ ਆ ਜਾਂ ਕਿਤੇ ਕਹਿ ਲਓ ਵੀ ਮੋਟਰ ਤੇ ਆਪਣਾ ਘਰ ਪਾਇਆ ਹੋਇਆ, ਖੇਤਾਂ 'ਚ ਵੀ ਆ, ਰਾਖੀ ਰੁਖੀ ਕਰਨ ਨੂੰ ਇਹ ਤਕੜੇ ਆ ਇਹ।
ਰਾਖੀ ਇਹਨਾਂ ਦਾ ਇਹ ਜੀ, ਭਾਵੇਂ ਕੋਰਾ ਪਈ ਜਾਂਦਾ ਹੋਵੇ, ਜਿਹਦੇ ਕੋਲੇ ਇਹ ਕੁੱਤਾ ਘਰੇ ਐ ਫਰੀ ਹੋ ਕੇ ਸੌਂ ਜੇ, ਇਹਨੇ ਜਾਂ ਬਿਲਕੁਲ ਜਮਾਂ ਜਾਂ ਤਾਂ ਕੋਠੇ ਤੇ ਸਿਆਲ 'ਚ ਤੇ ਜਾਂ ਵਿਹੜੇ ਦੇ ਵਿਚਾਲੇ, ਠੰਡ ਠੁੰਡ ਨਹੀਂ ਮੰਨਦਾ।
ਹਾਂ, ਅੱਛਾ, ਹੂੰ, ਅੱਛਾ,
ਦਿਨੇ ਕੁੱਤੇ ਨੇ ਸੌਣਾ ਹੁੰਦਾ ਜਿਹੜਾ ਗੱਦੀ ਦੀ ਆਦਤ ਹੈ, ਰਾਤ ਨੂੰ ਇਹ ਜਾਗਦਾ ਰਹੂਗਾ।
ਹੂੰ, ਠੀਕ ਆ ਜੀ, ਠੀਕ ਆ। ਵਾਹ ਜੀ ਵਾਹ। ਦੋਸਤੋ, ਆ ਜੋ ਚੀਜ਼ਾਂ ਇੱਥੇ ਆ ਕੇ ਮੈਨੂੰ ਅੱਜ ਪਤਾ ਲੱਗ ਗਈਆਂ, ਮੈਂ ਤੇ ਆਪ ਬਹੁਤ ਖੁਸ਼ ਹੋ ਗਿਆ ਵੀ ਆਹ ਸਾਰੀਆਂ ਗੱਲਾਂ ਬਾਪੂ ਜੀ ਨੇ ਦੱਸੀਆਂ। ਬਾਪੂ ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ ਜੀ।
ਤੇ ਆਹ ਵੀਰ ਹੋਣੀ ਨੇ ਜੀ, ਆ ਇਹ ਇਹਨਾਂ ਨੂੰ ਵੀ ਬਹੁਤ ਨੌਲੇਜ ਆ ਕੁੱਤਿਆਂ ਦੇ ਬਾਰੇ, ਕਹਿੰਦੇ ਵੀ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਹਾਂਜੀ ਬਾਈ ਜੀ, ਬਹੁਤ ਸੋਹਣਾ ਮੇਲੇ ਦਾ ਦ੍ਰਿਸ਼ ਆ।
ਹੂੰ,
ਸਾਰੇ ਆ ਵੀਰ ਜੀ ਆਏ ਆ ਪਹਿਲੀ ਵਾਰੀ ਹਨਾ, ਇਹ ਦ੍ਰਿਸ਼ ਦੇਖ ਰਹੇ ਆ, ਸਾਨੂੰ ਸਭ ਬਹੁਤ ਖੁਸ਼ੀ ਹੋਈ ਹਨਾ ਵੀਰ ਜੀ ਆਏ ਆ। ਅਸੀਂ ਵੀ ਚਾਹੁੰਦੇ ਆ ਕਿ ਵੀਰ ਜੀ ਵੀ ਲੈ ਕੇ ਜਾਣ ਇੱਥੋਂ ਬੱਚਾ ਕੋਈ ਪਾਲਣ। ਤੇ ਅੰਕਲ ਜੀ ਹਰਾਂ ਨੇ ਬਹੁਤ ਸੋਹਣਾ, ਵੇਖੋ ਕਿੰਨਾ ਸੋਹਣਾ ਡਿਸਪਲੇ ਕੀਤਾ ਹੋਇਆ, ਦਿਲ ਨੂੰ ਖੁਸ਼ੀ ਹੁੰਦੀ ਆ ਇਹ ਚੀਜ਼ਾਂ ਨੂੰ ਵੇਖ ਕੇ।
ਬਿਲਕੁਲ ਬਿਲਕੁਲ, ਹਾਂਜੀ
ਆਪਾਂ ਬੱਚਾ ਵੱਲ ਜਾਂਦੇ ਆ, ਉਹਦੇ ਵਿੱਚ ਬਿਜ਼ੀ ਰਹਿੰਦੇ ਆ ਜੀ, ਤੇ ਕੋਈ ਨੌਜਵਾਨੀ ਕੋਈ ਵੀ ਆ ਜੀ, ਕੋਈ ਨਸ਼ੇ 'ਚ ਨਹੀਂ ਵੜੂਗਾ, ਕਿਉਂਕਿ ਇਹਨਾਂ ਦੇ ਧਿਆਨ ਨਹੀਂ ਲੱਗਿਆ ਰਹੂਗਾ, ਸਾਰੀ ਦਿਹਾੜੀ ਬਿਜ਼ੀ ਰਹੂਗਾ।
ਹਾਂ, ਬਿਲਕੁਲ ਬਿਲਕੁਲ।
ਸ਼ਾਮ ਦੇ ਸੱਤ ਵੱਜ ਗਏ, ਅਗਲਾ ਰੋਟੀ ਖਾ ਕੇ ਪੈਣ ਜੋਗਾ ਹੋਊ, ਕਿਉਂ ਥੱਕੇ ਹੁੰਨੇ ਆ ਜੀ।
ਨਾਲੇ ਵੱਡੀ ਗੱਲ ਇਹ ਆ ਜੀ ਕਿ
ਹਾਂਜੀ
ਰੱਖ ਲਿਆ ਤੇ ਉਦੋਂ ਬਾਅਦ ਤੁਰੇ।
ਵੱਡੀ ਗੱਲ ਇਹ ਵੀ ਹੈ ਕਿ ਇਹ ਕਮਾਈ ਦਾ ਸਾਧਨ ਵੀ ਹੈ ਇੱਕ, ਰੋਜੀ ਰੋਟੀ ਵੀ ਬਹੁਤ ਸੋਹਣਾ ਤੁਰਦਾ ਬਿਜ਼ਨਸ, ਸੋਹਣਾ ਬਿਜ਼ਨਸ ਆ ਇਹ।
ਹਾਂਜੀ ਹਾਂਜੀ, ਹੁਣ ਜਿਵੇਂ ਅਸੀਂ
ਹੁਣ ਜਿੱਦਾਂ ਪੱਚੀ ਪੱਚੀ ਹਜ਼ਾਰ ਆ ਛੋਟੇ ਜਿਹੇ ਕੁੱਤੇ ਦਾ ਰੇਟ ਆ, ਤੇ ਤੁਸੀਂ ਹਿਸਾਬ ਲਾਓ ਵੀ ਇਹ ਜੇ ਮੰਨ ਲਓ ਚਾਰ ਪੰਜ ਵੀ ਇੱਕ ਵਾਰੀ ਬੰਦਾ ਵੇਚ ਜੇ ਤੇ ਮੈਂ ਕਹਿੰਦਾ ਬਹੁਤ ਵਧੀਆ।
ਮੈਂ ਹੁਣ ਛੇ ਵੇਚ ਕੇ ਗਿਆ ਜੀ, ਨਾਲੇ ਤਾਂ ਮੇਲਾ ਦੇਖਿਆ, ਨਾਲੇ ਤੇਈ ਚੌਵੀ ਹਜ਼ਾਰ ਰੁਪਏ ਜੇਬ 'ਚ ਪਾ ਕੇ ਲਗਾਏ ਆ।
ਹੂੰ,
ਨਾਲੇ
ਗੱਲਬਾਤ ਹੋ ਗਈ ਪੂਰੀ, ਮੇਲਾ ਬਣ ਗਿਆ ਨਾਲੇ ਹੈ ਜੀ।
ਇਹ ਨਾਲੇ ਮੇਰੇ ਨਾਲ ਆ ਮੁੰਡੇ, ਮੈਂ ਤਾਂ ਗੁਰਸਿੱਖ ਬੰਦਾ, ਇਹਨਾਂ ਨੂੰ ਹੱਸੀ ਜਾਣਾ ਮੈਂ, ਤੁਸੀਂ ਤਾਂ ਬਣਾਓ ਮੇਲਾ ਯਾਰ, ਲੈ ਲਓ।
ਹਾਂ, ਸਹੀ ਹੈ ਜੀ, ਸਹੀ ਆ।
ਉਹ ਸਕੈਨਿੰਗ ਕਰ ਲਿਓ।
ਸਾਡੇ ਨਾ ਡੌਗ। ਹਾਂਜੀ, ਬਹੁਤ ਸੋਹਣਾ ਲੱਗ ਰਿਹਾ ਵੀਰ ਜੀ ਨਾਲ ਮਿਲ ਕੇ। ਇਹਨਾਂ ਨੇ ਆਪਣੀ ਇੰਟਰਵਿਊ ਕੀਤੀ ਸੀਗੀ। ਵੀਰ ਜੀ, ਜਿਵੇਂ ਆਪਣੇ ਇੱਥੇ ਗੱਦੀ ਆ ਹਨਾ, ਬਾਈ ਜੀ ਆਪਣੇ ਲੈ ਕੇ ਆਏ ਸੀਗੇ, ਤੇ ਆਪਣੇ ਕੋਲ ਇਦਾਂ ਹੀ ਇੱਕ ਸੈਂਟ ਬਰਨਾਰਡ ਨਸਲ ਆ, ਤੇ ਕਿਸੇ ਵੀ ਵੀਰ ਨੇ ਮੀਟਿੰਗ ਵਗੈਰਾ ਲਈ ਹਨਾ ਜਾਂ ਕੋਈ ਵੀ ਪੰਪ ਲਈ ਆਉਣਾ ਹੋਵੇ, ਲੈਣਾ ਹੋਵੇ ਸੇਲ ਪਰਚੇਜ਼ ਲਈ, ਉਹ ਆਪਾਂ ਨੂੰ ਮਿਲ ਸਕਦੇ ਆ। ਆਪਣਾ ਕੰਟੈਕਟ ਨੰਬਰ ਹੈਗਾ ਸੱਤ ਛੇ ਸੌਰੀ ਛਿਹੱਤਰ ਛਿਆਨਵੇਂ ਅੱਸੀ ਉਨਾਸੀ ਜ਼ੀਰੋ ਇੱਕ। ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੀਟਿੰਗ ਲਈ ਜਾਂ ਕੋਈ ਵੀ ਐਨੀ ਕੁਆਲਿਟੀ ਕਿਸੇ ਵੀ ਤਰ੍ਹਾਂ ਦੇ ਪੰਪ ਲੈਣ ਲਈ ਸੰਪਰਕ ਕਰਨਾ ਆਪਾਂ ਨੂੰ। ਹਰੇਕ ਆਪਣਾ ਸ੍ਰੀ ਮੁਕਤਸਰ ਸਾਹਿਬ ਹੈ ਜੀ, ਖਾਸ ਹੈ, ਤੇ ਇੱਥੇ ਆ ਕੇ ਆਪਾਂ ਨੂੰ ਕੰਟੈਕਟ ਕਰ ਲੈਣ, ਆਪਾਂ ਹਰ ਇੱਕ ਚੰਗੀ ਕੁਆਲਿਟੀ ਦਾ ਬੱਚਾ ਦਵਾ ਦਾਂਗੇ।
ਕਿਹੜਾ ਐਡਰੈਸ ਕਿਹੜਾ ਜੀ, ਪਿੰਡ ਆਪਣਾ?
ਠੀਕ ਹੈ ਜੀ, ਬਹੁਤ ਵਧੀਆ ਲੱਗਿਆ, ਧੰਨਵਾਦ ਜੀ।
ਸੋ ਠੀਕ ਆ ਵੀਰੇ, ਆ ਦੋਸਤ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਇਹਨਾਂ ਤੇ ਬੋਲਤਾ, ਜਿਹਨੂੰ ਵੀ ਸੈਨ ਬਰਨੈਡ ਨਾਂ ਦਾ ਜਿਹੜਾ ਬਰੀਡ ਆ ਉਹ ਚਾਹੀਦੀ ਹੋਵੇ ਤੇ ਇੱਥੋਂ ਤੁਸੀਂ ਲੈ ਸਕਦੇ ਹੋ। ਠੀਕ ਆ ਵੀਰੇ। ਇਧਰਲੇ ਪਾਸੇ ਵੀ ਆ ਆਰਗੈਨਿਕ ਜਿਹੜੇ ਪ੍ਰੋਡਕਟ ਆ ਵੀਰ ਹੋਣੀ ਇਹ ਵੀ ਲੈ ਕੇ ਆਏ ਨੇ ਮੇਲੇ ਦੇ ਵਿੱਚ। ਗੁੜ ਵਾ, ਸ਼ੱਕਰ ਆ, ਚਣੇ ਆ ਤੇ ਆ ਟਿੱਕੀ ਵਾਲਾ ਗੁੜ ਆ। ਇਧਰ ਪਿੰਨੀਆਂ ਵੀ ਲੱਗਦੀਆਂ ਨੇ ਬਾਈ ਉਹਨਾਂ ਦੀਆਂ। ਬਹੁਤ ਸੋਹਣਾ ਕੰਮ ਆ ਇਹ ਹੈਗਾ ਜੀ ਜ਼ਿਮੀਦਾਰਾ ਆਰਗੈਨਿਕ ਗੁੜ, ਬੱਬਨ ਬੱਬਨਪੁਰ। ਭਾਈ ਤੁਹਾਡਾ ਜੀ ਇਹ ਸਰ? ਠੀਕ ਹੈ ਜੀ। ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਬੱਬਨਪੁਰ ਤੋਂ ਆਏ।
ਕਿਹੜਾ ਜ਼ਿਲ੍ਹਾ ਜੀ?
ਸੰਗਰੂਰ ਜੀ।
ਸੰਗਰੂਰ।
ਹਾਂਜੀ।
ਠੀਕ ਆ ਵੀਰੇ, ਠੀਕ ਆ। ਤੇ ਇਹ ਸਾਰਾ ਆਰਗੈਨਿਕ ਆ ਤੁਹਾਡੇ ਕੋਲ ਪ੍ਰੋਡਕਟ ਜਿੰਨੇ ਆ ਇਹ?
ਨਹੀਂ, ਇਹ ਜੇ ਘਲਾੜ ਤੇ ਮੰਨ ਲਓ ਇਹਨਾਂ 'ਚ ਕੋਈ ਕੈਮੀਕਲ ਨਹੀਂ ਪਾਇਆ ਜਾਂਦਾ।
ਹਾਂਜੀ,
ਉਹ ਖੇਤ 'ਚ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਘਟਾ ਰਿਹਾ, ਜਿਵੇਂ ਇੱਕ ਹਲਕੀਆਂ ਸਪਰੇਹਾਂ ਕਰਕੇ।
ਆ ਚਲੋ ਥੋੜੀ ਬਹੁਤ ਸਪਰੇਅ ਤਾਂ ਚਲੋ ਹੁਣ
ਹਾਂ, ਜਾਣੀ ਬਿਲਕੁਲ ਨਹੀਂ ਆਪਾਂ ਕਹਿ ਸਕਦੇ ਵੀ ਜਮਾਂ ਹੀ ਉਹ ਨਹੀਂ, ਜਾਣੀ
ਵੀ ਆਰਗੈਨਿਕ। ਹਾਂ, ਚਲੋ ਹੌਲੀ ਹੌਲੀ ਸਾਲ ਦੋ ਸਾਲ ਤਿੰਨ ਸਾਲ ਚ ਜਾਣੀ ਆਰਗੈਨਿਕ ਕਰਦੇ ਹੋਗੇ ਤੁਸੀਂ ਇਹਨੂੰ।
ਜਾਣੀ ਘਲਾੜ ਦੇ ਉੱਪਰ ਨਹੀਂ ਕੋਈ ਕੈਮੀਕਲ ਵਰਤਿਆ ਜਾਂਦਾ।
ਠੀਕ ਹੈ ਜੀ, ਠੀਕ ਆ।
ਹਾਂ ਜੀ।
ਤੇ ਗੁੜ ਦਾ ਕੀ ਰੇਟ ਰੱਖਿਆ ਜੀ ਤੁਸੀਂ?
ਗੁੜ ਦਾ ਜੀ ਪਿੰਨੀਆਂ ਤਾਂ ਹੈਗੀਆਂ ਜੀ ਤਿੰਨ ਸੌ ਰੁਪਏ, ਅਲਸੀ ਦੀਆਂ, ਨਾਰੀਅਲ ਦੀਆਂ ਅਤੇ ਮੋਰਿੰਡੇ ਆਹ, ਬਾਕੀ ਸ਼ੱਕਰ ਅਤੇ ਸਿੰਪਲ ਗੁੜ ਸੌ ਰੁਪਏ ਜੀ।
ਅੱਛਾ ਜੀ, ਹੂੰ, ਅੱਛਾ ਜੀ, ਠੀਕ ਆ ਜੀ। ਗੁੜ ਦਾ ਰੇਟ ਸੌ ਰੁਪਏ ਆ।
ਹਾਂਜੀ।
ਠੀਕ ਆ ਜੀ, ਬਹੁਤ ਵਧੀਆ। ਲਓ ਜੀ ਦੋਸਤੋ, ਸੌ ਰੁਪਏ ਆ ਗੁੜ ਦਾ ਰੇਟ ਤੇ ਬਾਕੀ ਪਿੰਨੀਆਂ ਬਾਈ ਹੁਣੀ ਬਣਾ ਕੇ ਲਿਆਏ ਨੇ, ਬਹੁਤ ਵਧੀਆ ਜੀ।
ਬਾਈਕਰਸ ਜਾ ਰਹੇ ਸੀਗੇ ਹਾਰਲੇ ਤੇ।
ਸੋ ਠੀਕ ਆ ਦੋਸਤੋ, ਇਹ ਸੀ ਆਪਣਾ ਟੂਰ ਇਸ ਪਸ਼ੂ ਮੰਡੀ ਦਾ। ਕਿਵੇਂ ਦੀ ਲੱਗੀ ਵੀਡੀਓ? ਮੇਰੇ ਹਿਸਾਬ ਨਾਲ ਤਾਂ ਇਹ ਵੀਡੀਓ ਜ਼ਰੂਰ ਬਹੁਤ ਪਸੰਦ ਆਈ ਹੋਊਗੀ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਦੋਸਤ ਹਲੇ ਤੱਕ ਮਾਘੀ ਦੇ ਮੇਲੇ ਤੇ ਮੁਕਤਸਰ ਵਿਖੇ ਨਹੀਂ ਪਹੁੰਚੇ ਤੇ ਉਹ ਇਸ ਚੀਜ਼ ਨੂੰ ਦੇਖ ਕੇ ਜ਼ਰੂਰ ਉਤਸ਼ਾਹਿਤ ਹੋਣ ਤੇ ਇਹ ਜਿਹੜੀ ਪਸ਼ੂ ਮੰਡੀ ਲੱਗਦੀ ਆ ਤੇ ਇਹਨੂੰ ਜ਼ਰੂਰ ਵੇਖਣ ਆਉਣ। ਮੈਂ ਅੱਜ ਫਸਟ ਟਾਈਮ ਆਇਆ ਤਾਂ ਮੈਨੂੰ ਵਾਕਈ ਬਹੁਤ ਹੀ ਸੋਹਣਾ ਲੱਗਿਆ ਇੱਥੇ ਆ ਕੇ, ਬਹੁਤ ਜ਼ਬਰਦਸਤ ਮਾਹੌਲ ਆ ਇੱਥੇ। ਤੇ ਇੱਕ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ, ਤਾਂ ਜੋ ਜਿਹੜੇ ਦੋਸਤ ਇਸ ਮੇਲੇ ਨੂੰ ਨਹੀਂ ਦੇਖ ਸਕੇ ਉਹ ਵੀਡੀਓ ਦੇ ਮਾਧਿਅਮ ਰਾਹੀਂ ਉਹ ਜ਼ਰੂਰ ਇਸ ਮੰਡੀ ਦੇ ਦਰਸ਼ਨ ਕਰ ਸਕਣ। ਸੋ ਮਿਲਦੇ ਹਾਂ ਜੀ ਦੋਸਤੋ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।